Punjab ਦੇ ਵਿੱਚ ਇੱਕ ਭਈਏ ਵੱਲੋਂ ਹਰਵੀਰ, ਜੋ ਇੱਕ ਨਿੱਕਾ ਜਿਹਾ ਲੜਕਾ ਸੀ, ਉਸ ਦਾ ਕਤਲ ਕੀਤਾ ਗਿਆ। ਜਦੋਂ ਹਰਵੀਰ ਤੇ ਉਸ ਦੀ ਭੈਣ ਦੋਵੇਂ ਹੀ ਗੁਰਦੁਆਰੇ ਜਾ ਰਹੇ ਸੀ ਤਾਂ ਇੱਕ ਭਈਏ ਵੱਲੋਂ ਜਿਹੜਾ ਉਸ ਨੂੰ ਮਾਰ ਦਿੱਤਾ ਗਿਆ। ਪਹਿਲਾਂ ਕਈ ਤਸੀਹੇ ਦਿੱਤੇ ਗਏ। ਇਹ ਘਟਨਾ ਜਿਹੜੀ ਹੁਸ਼ਿਆਰਪੁਰ ਦੀ ਆ, ਹੁਸ਼ਿਆਰਪੁਰ ਦੇ ਵਿੱਚੋਂ ਇੱਕ ਜਿਹੜਾ ਬੱਚਾ ਭਈਏ ਵੱਲੋਂ ਮਾਰਿਆ ਗਿਆ। ਉਦੋਂ ਬਾਅਦ ਜਿਹੜਾ ਸਾਰੇ punjab ਦੇ ਵਿੱਚ ਇੱਕ ਰੋਸ ਹੈ ਵੀ ਬਿਹਾਰੀਆਂ ਨੂੰ ਬਾਹਰ ਕੱਢਣਾ ਚਾਹੀਦਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਬਿਹਾਰੀ punjab ਦੇ ਵਿੱਚ ਆਏ ਕਿਵੇਂ। 1960 ਦੇ ਵਿੱਚ ਜਦੋਂ ਹਰੀ ਕ੍ਰਾਂਤੀ punjab ਦੇ ਵਿੱਚ ਸ਼ੁਰੂ ਹੋਈ ਤਾਂ ਉਸ ਤੋਂ ਬਾਅਦ ਜਿਹੜੇ ਬਿਹਾਰੀ punjab ਦੇ ਵਿੱਚ ਆਉਣ ਲੱਗ ਪਏ। ਹੌਲੀ ਹੌਲੀ ਇਹਨਾਂ ਦੀ ਜਿਹੜੀ ਗਿਣਤੀ ਸੀ ਉਹ ਵੱਧਦੀ ਗਈ। Punjab ਦੇ ਵਿੱਚ ਜਿਹੜੇ ਪਹਿਲਾਂ ਲੋਕ ਰਹਿੰਦੇ ਸੀ, ਜ਼ਿਆਦਾਤਰ ਉਹ 1960, 65, 70 ਦੇ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ ਜਾ ਕੇ ਸ਼ਿਫਟ ਹੋ ਗਏ ਤੇ ਉਸ ਤੋਂ ਬਾਅਦ ਬਿਹਾਰੀਆਂ ਨੂੰ ਜਿਹੜੇ ਆਪਣੇ ਘਰ ਸੰਭਾ ਦਿੱਤੇ ਸਫਾਈ ਵਾਸਤੇ। ਤੇ ਹੁਣ ਜਿਹੜੇ punjab ਦੇ ਦੁਆਬੇ ਏਰੀਏ ਦੇ ਵਿੱਚ ਸਭ ਤੋਂ ਵੱਧ ਭਈਏ ਰਹਿੰਦੇ ਆ। ਹੁਣ ਗੱਲ ਕਰੀਏ ਵੀ punjab ਦੇ ਵਿੱਚ ਭਈਏ ਕਿੰਨੇ ਆ, ਤਾਂ ਇਹਨਾਂ ਦੀ ਗਿਣਤੀ ਤਕਰੀਬਨ 3.5 ਲੱਖ ਤੋਂ ਵੱਧ ਹੈ ਤੇ ਇਹ ਜਿਹੜੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਫੈਲੇ ਹੋਏ ਨੇਗੇ। ਤੇ ਹੁਣ ਪਿੰਡਾਂ ਦੇ ਵਿੱਚ ਜਿਹੜੇ ਮਤੇ ਪੈ ਰਹੇ ਨੇ, ਕਿਤੋਂ ਕੋਈ ਪੰਚਾਇਤ ਜਿਹੜੀ ਮਤਾ ਪਾ ਰਹੀ ਹੈ ਵੀ ਸਾਡੇ ਪਿੰਡ ਦੇ ਵਿੱਚ ਪ੍ਰਵਾਸੀਆਂ ਨੂੰ ਨਹੀਂ ਰਹਿਣ ਦਿੱਤਾ ਜਾਊਗਾ, ਨਾ ਹੀ ਇਹਨਾਂ ਦੇ ਨਾਮ ਤੇ ਕੋਈ ਆਧਾਰ ਕਾਰਡ ਬਣੂਗਾ, ਨਾ ਹੀ ਕੋਈ ਇਹਨਾਂ ਦਾ ਰਾਸ਼ਨ ਕਾਰਡ ਬਣੂਗਾ, ਨਾ ਹੀ ਅੱਗੇ ਇਹ ਵੋਟਾਂ ਦੇ ਵਿੱਚ ਜਿਹੜਾ ਹਿੱਸਾ ਲੈਣਗੇ। ਕਿਉਂਕਿ ਜਦੋਂ ਪਹਿਲਾਂ ਸਰਪੰਚ ਦੀਆਂ ਵੋਟਾਂ ਹੋ ਕੇ ਹਟੀਆਂ ਨੇ, ਉਹਦੇ ਵਿੱਚ ਕਈ ਪ੍ਰਵਾਸੀ ਨੇ ਜਿਹੜੇ ਉਹ ਸਰਪੰਚ ਵੀ ਬਣੇ ਨੇ, ਵੀ punjab ਦੇ ਵਿੱਚ ਬਾਹਰੋਂ ਆ ਕੇ ਜਿਹੜੇ ਸਰਪੰਚ ਬਣ ਗਏ। ਪ੍ਰਵਾਸੀ ਲੋਕ ਇੰਨਾ ਜ਼ਿਆਦਾ ਜਿਹੜਾ punjab ਦੇ ਵਿੱਚ ਆਪਾਂ ਕਹਿ ਦਈਏ ਬਿਹਾਰੀ ਲੋਕ, ਯੂਪੀ ਤੋਂ ਆਏ ਲੋਕ, ਜਿਨ੍ਹਾਂ ਨੂੰ ਆਪਾਂ ਭਈਏ ਕਹਿ ਦਿੰਦੇ, punjab ਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਫੈਲੇ ਹੋਏ ਨੇ। ਹੁਣ ਜਿਹੜਾ ਹਰਵੀਰ ਦਾ ਕਤਲ ਹੋਇਆ, ਉਹਦੇ ਕਰਕੇ ਸਾਰੇ punjab ਦੇ ਵਿੱਚ ਇੱਕ ਸੋਗ ਹੈ ਵੀ ਇੱਕ ਭਈਆ ਕਿਵੇਂ ਜਿਹੜਾ punjab ਦੇ ਵਿੱਚ ਕਤਲ ਕਰ ਗਿਆ। ਪਰ ਦੋਸਤੋ, ਇਹ ਪਹਿਲੀ ਵਾਰ ਨਹੀਂ ਹੋਇਆ। ਪਹਿਲਾਂ ਵੀ ਜਿਹੜਾ ਆਪਾਂ ਗੱਲ ਕਰੀਏ ਹੁਣ ਤੋਂ 8-10 ਮਹੀਨੇ ਜਦੋਂ ਚੰਡੀਗੜ੍ਹ ਦੇ ਵਿੱਚ ਧਰਨੇ ਲੱਗੇ ਨੇ, ਉਦੋਂ ਵੀ ਜਿਹੜਾ ਪ੍ਰਵਾਸੀਆਂ ਵੱਲੋਂ 2-3 ਜਿਹੜੇ ਆਪਣੇ ਪੰਜਾਬੀ ਲੋਕ ਸੀ, 2-3 ਪੰਜਾਬੀ ਨੌਜਵਾਨ ਸੀ ਜਿਹੜੇ ਉਹ ਮਾਰੇ ਗਏ ਸੀ। ਉਦੋਂ ਵੀ ਜਿਹੜਾ ਪ੍ਰਵਾਸੀਆਂ ਦੇ ਖਿਲਾਫ ਬੜੇ ਰੋਸ ਪ੍ਰਦਰਸ਼ਨ ਹੋਏ ਵੀ ਇਹਨਾਂ ਨੂੰ ਜਿਹੜਾ punjab ਦੇ ਵਿੱਚੋਂ ਬਾਹਰ ਕੱਢੋ। ਪਰ ਹੁਣ ਤੱਕ ਜਿਹੜਾ ਸਰਕਾਰ ਨੇ ਕੋਈ ਵੀ ਆਪਾਂ ਕਹਿ ਦਈਏ ਐਕਸ਼ਨ ਨਹੀਂ ਲਿਆ। Bhagwant mann ਇਸ ਗੱਲ ਤੇ ਬੋਲਿਆ ਜ਼ਰੂਰ ਹੈ, ਪਰ ਉਹ ਕਹਿੰਦਾ ਵੀ ਮੈਂ ਜਿਹੜਾ ਪ੍ਰਵਾਸੀਆਂ ਨੂੰ ਰੋਕ ਨਹੀਂ ਸਕਦਾ, ਕਿਉਂਕਿ ਪ੍ਰਵਾਸੀ ਆ ਸਕਦੇ ਨੇਗੇ, ਪਰ ਉਹਨਾਂ ਦੇ ਵਿਰੁੱਧ ਜਿਹੜਾ ਆਪਾਂ ਐਕਸ਼ਨ ਜ਼ਰੂਰ ਲੈ ਸਕਦੇ ਆਂਗੇ। ਹੁਣ ਦੇਖੋ Bhagwant mann ਕੀ ਐਕਸ਼ਨ ਲੈਂਦਾ। ਇੱਕ ਮਾਂ ਦਾ ਨਿੱਕਾ ਜਿਹਾ ਪੁੱਤ ਹਰਵੀਰ ਜਿਹੜਾ ਯੂਪੀ ਤੋਂ ਆਏ ਇੱਕ ਭਈਏ ਨੇ ਜਿਹੜਾ ਮਾਰ ਦਿੱਤਾ। ਉਹ ਜਿਹੜਾ ਭਈਆ ਜਿਸ ਨੇ ਕਤਲ ਕੀਤਾ, ਉਸ ਤੋਂ ਪਹਿਲਾਂ ਵੀ ਜਿਹੜੇ ਕਈ ਕੇਸ ਨੇ, ਪਹਿਲਾਂ ਵੀ ਜਿਹੜਾ ਉਹ ਜੇਲ੍ਹ ਕੱਟ ਕੇ ਆਇਆ ਤੇ ਇੱਕ ਵਾਰ ਫੇਰ ਜਿਹੜਾ ਉਸਨੇ ਕ੍ਰਾਈਮ ਕੀਤਾ, ਇੱਕ ਨਿੱਕੇ ਜਿਹੇ ਬੱਚੇ ਦੀ, ਹੁਸ਼ਿਆਰਪੁਰ ਦਾ ਰਹਿਣ ਵਾਲਾ ਹਰਵੀਰ ਜਿਹੜਾ ਉਸ ਨੂੰ ਮਾਰ ਦਿੱਤਾ। ਤਾਂ ਦੋਸਤੋ, ਇਹ punjab ਦੇ ਵਿੱਚ ਕਦੋਂ ਬੰਦ ਹੋ ਸਕਦਾ, ਕਦੋਂ ਜਿਹੜੇ ਇਹ ਭਈਏ ਨੇ punjab ਦੇ ਵਿੱਚ ਕ੍ਰਾਈਮ ਕਰਨੋਂ ਹਟਣਗੇ? ਜਦੋਂ ਪਹਿਲਾਂ ਮੰਗ ਉੱਠੀ ਸੀ ਵੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਤਾਂ ਲੁਧਿਆਣੇ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਜਿਹੜੇ ਭਈਏ ਸੀ ਉਹ ਜਿਹੜੇ ਉੱਥੇ ਹਾਜ਼ਰ ਹੋ ਗਏ ਸੀ, ਉਹਨਾਂ ਨੇ ਇਕੱਠ ਕਰ ਲਿਆ ਸੀ ਤੇ ਇੰਨਾ ਜ਼ਿਆਦਾ ਜਿਹੜੇ ਪੰਜਾਬੀ ਵੀ ਨਹੀਂ ਸੀਗੇ ਜਿੰਨੇ ਜ਼ਿਆਦਾ ਉੱਥੇ ਭਈਏ ਹੋ ਗਏ ਸੀਗੇ। ਹੁਣ ਜਿਹੜੀ ਦੁਬਾਰੇ ਮੰਗ ਉੱਠੀ ਆ, ਮਤੇ ਪੈਣ ਲੱਗੇ ਨੇ ਪਿੰਡਾਂ ਦੇ ਵਿੱਚ ਵੀ ਜਿਹੜੇ ਭਈਏ ਨੇ ਇਹਨਾਂ ਨੂੰ ਬਾਹਰ ਕੱਢੋ, ਹੈ ਨਾ। ਤਾਂ ਤੁਹਾਨੂੰ ਕੀ ਲੱਗਦਾ, ਕਮੈਂਟਾਂ ਵਿੱਚ ਦੱਸਿਓ ਵੀ ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਜਾਂ ਨਹੀਂ ਕੱਢਣਾ ਚਾਹੀਦਾ।